ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਰੇਸਲ ਖਮੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਲੋਡ ਆਪਣਾ ਬਾਈ ਕਿੱਥੇ ਦਾ ਲੋਡ ਆਪਣਾ ਅੱਜ?
ਉਮਲ ਕੁਵੈਨ।
ਉਮਲ ਕਵੇਨ ਦਾ ਲੋਡ ਹੈ ਜੀ ਅੱਜ। ਬਣੇ ਰਹੋ ਸਾਡੇ ਚੈਨਲ ਨਾਲ, ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ ਵਿਊ। ਆ ਦੇਖੋ ਰੇਗਿਸਤਾਨ ਦੁਬਈ ਦਾ, ਇਹਨੂੰ ਕਹਿੰਦੇ ਆ ਅਸਲੀ ਦੁਬਈ ਬਾਈ ਜੀ। ਇੱਥੇ ਮਤਲਬ ਨਾ ਜਿੱਦਾਂ ਟਰੱਕਿੰਗ ਲਾਈਫ ਹੈ ਤਾਂ ਜਿੱਦਾਂ ਬਹੁਤ ਵਧੀਆ, ਪਰ ਥੋੜੀ ਸਿਰ ਖਪਾਈ ਵੀ ਹੁੰਦੀ ਹੈ। ਜਿੱਦਾਂ ਲਾ ਲਓ ਵੈਜੀਟੇਬਲ ਵਾਲੇ ਹਨਾ, ਉਹਦੇ ਕੰਮ 'ਚ ਉਹ 'ਚ ਥੋੜੀ ਸਿਰ ਖਪਾਈ ਹੈ, ਬੰਦਾ ਸਾਰਾ ਦਿਨ ਸਾਰਾ ਦਿਨ ਘਰੇ ਨਹੀਂ ਵੜਦਾ, ਠੀਕ ਹੈ। ਮਤਲਬ ਸਾਰਾ ਦਿਨ ਇੱਧਰ ਉੱਧਰ ਬੰਦਾ ਬਿਜ਼ੀ ਰਹਿੰਦਾ, ਇੱਕ ਤਰ੍ਹਾਂ ਦੇ ਬੰਦਾ ਆਪਣੇ ਆਪ ਨੂੰ ਟਾਈਮ ਨਹੀਂ ਦੇ ਸਕਦਾ। ਜਿਵੇਂ ਹੁਣ ਬਾਈ ਉਹਨਾਂ ਦਾ ਕੰਮ ਹੈ ਡਰਾਈ ਕੰਟੇਨਰ, ਇਹ 'ਚ ਬੰਦੇ ਨੂੰ ਜਦੋਂ ਕੰਟੇਨਰ ਲੋਡ ਆਉਂਦਾ ਉਦੋਂ ਹਨਾ, ਉਦੋਂ ਲੋਡ ਲੈ ਕੇ ਜਾਣਾ ਹੁੰਦਾ, ਨਹੀਂ ਉਦੋਂ ਤੱਕ ਬੰਦਾ ਆਪਣਾ ਰੈਸਟ ਰੁਸਟ ਕਰ ਲੈਂਦਾ। ਮਤਲਬ ਇਹਨਾਂ ਨੂੰ ਇੱਕ ਤਰ੍ਹਾਂ ਦੇ ਵਿੱਚ ਨੂੰ ਰੈਸਟ ਮਿਲ ਜਾਂਦਾ, ਪਰ ਜਿਹੜਾ ਵੈਜੀਟੇਬਲ ਵਾਲਾ ਮਾਰਕੀਟ ਵਾਲਾ ਕੰਮ ਹੈ ਉਹ 'ਚ ਥੋੜਾ ਜਿਹਾ ਔਖਾ ਲੱਗਦਾ ਬੰਦੇ ਨੂੰ ਹਨਾ, ਟਰੱਕ ਟਰੁੱਕ 'ਚ ਕੰਮ ਬਾਕੀ ਸਾਰਾ। ਲਓ ਜੀ, ਉਸ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਸੀ ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ ਰਸਲ ਖੇਮੇ, ਤੇ ਇੱਥੇ ਅਸੀਂ ਤੇ ਉਸ ਤੋਂ ਬਾਅਦ ਸਾਨੂੰ ਦਰਸ਼ਨ ਹੋਏ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਜੀ ਦੇ, ਜਿਨ੍ਹਾਂ ਦੇ ਦੀਵਾਨ ਸੀ ਦੁਬਈ ਦੇ ਵਿੱਚ। ਤੇ ਇਹ ਸਾਡੀ ਰਾਣੀ ਸੁੰਦਰਾ, ਸਾਡੀ ਗੱਡੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਅਵਲ ਕੁਏਨ ਵੇਅਰ ਹਾਊਸ 'ਚ, ਜਿਹੜਾ ਆਪਾਂ ਸਵੇਰੇ ਲੋਡ ਚੱਕਿਆ ਸੀ ਉਹਦੇ 'ਚ ਆਪਾਂ ਪਹੁੰਚ ਚੁੱਕੇ ਹਾਂ ਹੁਣ ਲੋਡ ਖਾਲੀ ਕਰਨ। ਵੀਰੇ ਲੋਡ 'ਚ ਕੀ ਕੁਝ ਹੁੰਦਾ? ਵੇਅਰ ਹਾਊਸ ਪਹੁੰਚ ਚੁੱਕੇ ਹਾਂ। ਲਓ ਜੀ, ਗੱਡੀ ਅੰਦਰ ਲੱਗਿਆ ਵਾੜਨ ਆਪਾਂ।
ਇਹਦੇ ਚ ਪਰਫਿਊਮ ਦੀਆਂ ਸ਼ੀਸ਼ੀਆਂ ਨੇ, ਖਾਲੀ ਸ਼ੀਸ਼ੀਆਂ ਨੇ ਪਰਫਿਊਮ ਦੀਆਂ।
ਠੀਕ ਹੈ ਜੀ, ਆਹ ਲਓ ਜੀ, ਕਰੋ ਇਹ ਦਰਸ਼ਨ ਜੀ। ਆਹ ਗੱਡੀਆਂ ਲੱਗੀਆਂ ਹੋਈਆਂ ਅਨਲੋਡ ਹੋ ਰਹੀਆਂ ਨੇ ਜਿਹੜੀਆਂ। ਹੁਣ ਆਪਣਾ ਵੀ ਨੰਬਰ ਲੱਗ ਗਿਆ, ਆਪਣੀ ਵੀ ਵਾਰੀ ਆਊਗੀ ਹੁਣ। ਬਾਕੀ ਤੁਹਾਨੂੰ ਨਾਲ ਨਾਲ ਦੱਸਾਂਗੇ ਵੀ ਵੀ ਕੀ ਕੀ ਹੁੰਦਾ, ਕਿੱਦਾਂ ਕਿੱਦਾਂ ਗੱਡੀ ਖਾਲੀ ਹੁੰਦੀ ਹੈ। ਠੀਕ ਹੈ ਜੀ, ਤੁਹਾਨੂੰ ਦਿਖਾਉਂਦੇ ਹਾਂ ਵੇਅਰ ਹਾਊਸ ਦੇਖੋ ਇਦਾਂ ਦਾ ਹੁੰਦਾ ਜੀ।
ਹਾਂਜੀ, ਲਓ ਆਪਾਂ ਪਹੁੰਚ ਚੁੱਕੇ ਹਾਂ ਵੇਅਰ ਹਾਊਸ ਦੇ ਅੰਦਰ। ਤੇ ਇੱਕ ਖੜੀ ਆ ਆਖਾ ਰਾਣੀ, ਇਹ ਵੀ ਆਪਣੀ ਆ ਕੰਪਨੀ ਦੀ। ਤੇ ਆ ਆਪਣਾ ਅੰਦਰਲਾ ਵਿਊ ਹੈ। ਆ ਆਪਣੇ ਭਾਈ ਲੱਗੇ ਹੋਏ ਨੇ ਸਾਰੇ। ਇੱਕ ਉਹ ਗੱਡੀ ਖੜੀ ਆ ਆਪਣੀ। ਗੱਡੀਆਂ ਹਜੇ ਤਿੰਨ ਲੱਗੀਆਂ ਹੋਈਆਂ ਨੇ, ਪਹਿਲਾਂ ਇਹ ਖਾਲੀ ਹੋਣਗੀਆਂ ਤੇ ਫੇਰ ਆਪਣੇ ਵਾਲੀ ਚੱਲਣੀ ਆ ਕੰਮ। ਆ ਗਿਆ ਆਪਣੇ ਫੌਜੀ ਸਾਹਿਬ। ਫੌਜੀ ਸਾਹਿਬ ਕਿੱਦਾਂ, ਕੀ ਹਾਲ ਚਾਲ ਨੇ?
ਵਧੀਆ ਵਧੀਆ, ਤੁਸੀਂ ਦੱਸੋ ਜੀ?
ਖਾਲੀ ਹੋਈ ਨਹੀਂ?
ਬਸ ਠੀਕ ਬਸ ਲੱਗੇ ਆ ਹੁਣ ਕਰਨ ਲੱਗੇ।
ਚੱਲ ਕੋਈ ਨਾ, ਹੋ ਜੂ ਟਾਈਮ ਨਾਲ ਖਾਲੀ। ਤੇ ਆ ਆਪਣੇ ਬਾਕੀ ਦੇ ਡਰਾਈਵਰ ਵੀਰ ਆ ਗਏ ਸਾਰੇ। ਸਰਦਾਰ ਹੀ ਰੱਖਿਆ ਰਬਾਬ, ਕਹਿੰਦਾ ਰੱਖਣੇ ਸਰਦਾਰ ਹੀ ਆ, ਕਹਿੰਦਾ ਸਾਰੇ, ਕਹਿੰਦਾ ਕਹਿੰਦਾ ਸਰਦਾਰ ਲੈ ਕੇ ਆਈਏ ਕਹਿੰਦਾ ਸਾਰੇ। ਆਹ ਨੌਜਵਾਨ ਆ ਗਏ। ਹਾਂਜੀ ਕਿੱਦਾਂ, ਹੋਈ ਨਹੀਂ ਗੱਡੀ ਖਾਲੀ?
ਬਸ ਲੱਗੇ ਹੋਏ ਆ।
ਹਾਂ ਝੋਟਿਆ ਕੀ ਕਰੀ ਜਾਂਦਾ?
ਪੰਗੇ ਲੈ ਲਏ।
ਇਹ ਪੰਗੇ ਲੈਂਦਾ, ਇਹ ਕਹਿੰਦਾ ਹਟਦਾ ਨਹੀਂ, ਕਹਿੰਦਾ ਕੋਈ ਨਾ ਕੋਈ ਕਰਕੇ ਹਟੂ ਮੈਂ। ਚੱਲ ਆ ਮਿਲਦੇ ਆ ਫਿਰ, ਗੱਡੀ ਖਾਲੀ ਕਰਾ ਕੇ ਦੇਖਦੇ ਆ ਫਿਰ ਕਿੰਨੇ ਟਾਈਮ ਲੱਗਦਾ ਹੈ।
ਲੋ ਜੀ, ਹੁਣ ਤਾਂ ਆਪਾਂ ਕਨੈਕਟਰ ਸੀਟ ਤੇ ਬੈਠੇ ਸੀ, ਹੁਣ ਆਪਾਂ ਬੈਠਦੇ ਹਾਂ, ਤੁਹਾਨੂੰ ਦਿਖਾਉਂਦੇ ਆ ਡਰਾਈਵਰ ਵਾਲੀ ਸੀਟ ਤੇ ਬੈਠ ਕੇ ਕਿੱਦਾਂ ਦਾ ਫੀਲ ਹੁੰਦਾ।
ਲਓ ਜੀ, ਇਹ ਹੈ ਡੈਸ਼ਬੋਰਡ। ਬਾਈ ਨੇ ਐਲ ਸੀ ਡੀ ਲਗਾਈ ਹੋਈ ਹੈ ਅੰਦਰ ਗਾਣੇ ਗੁਣੇ ਸੁਣਨੇ ਨੂੰ, ਤੇ ਇਦਾਂ ਦਾ ਦਿਖਦਾ। ਹੁਣ ਆਪਾਂ ਇੱਥੇ ਕੰਟੇਨਰ ਖਾਲੀ ਕਰਾਂਗੇ, ਬਾਕੀ ਨਾਲ ਜੁੜੇ ਰਹੋ। ਆ ਲਓ ਜੀ, ਇਦਾਂ ਗੱਡੀ ਖਾਲੀ ਹੁੰਦੀ ਆ। ਦੇਖੋ ਲੋਡ ਜਿਹੜਾ ਇਦਾਂ ਸਮਾਨ ਉਤਰਦਾ ਲਿਫਟ ਨਾਲ, ਇਦਾਂ ਸਮਾਨ ਅਨਲੋਡ ਹੁੰਦਾ ਇਹਦੇ ਚੋਂ, ਤੇ ਇਦਾਂ ਵੇਅਰ ਹਾਊਸ 'ਚ ਸੈੱਟ ਕਰਕੇ ਰੱਖਦੇ ਆ। ਆਹ ਦੇਖੋ, ਇਦਾਂ ਸਾਰਾ ਲੋਡ ਹੈ ਜਿਹੜਾ ਇਦਾਂ ਥੱਲੇ ਹੋ ਕੇ ਸੈੱਟ ਹੁੰਦਾ ਵੇਅਰ ਹਾਊਸ ਦੇ ਵਿੱਚ। ਤਾਂ ਇਸ ਤੋਂ ਬਾਅਦ ਜਾਊਗਾ ਲੋਡ ਸਾਰਾ ਇਹ ਮਤਲਬ ਕੰਪਨੀ ਦੇ ਵਿੱਚ ਜਾਊਗਾ। ਜਿੱਦਾਂ ਇਹਦੇ 'ਚ ਸਮਾਨ ਹੈ, ਉੱਥੇ ਉੱਥੇ ਇਹਨੂੰ ਡਿਲੀਵਰ ਕਰ ਦਿੰਦੇ ਨੇ ਲੋਕ। ਲਾਸਟ ਪੈਲਟ ਰਹਿ ਗਿਆ ਸੀ, ਖਾਲੀ ਹੋ ਗਿਆ। ਅੰਦਰ ਸਾਫ ਸਫਾਈ ਚੱਲ ਰਹੀ ਹੈ, ਅੰਦਰ ਸਾਫ ਸਫਾਈ ਚੱਲ ਰਹੀ ਹੈ ਕੰਟੇਨਰ ਦੀ। ਲਓ ਜੀ, ਲਾਸਟ ਪੈਲਟ ਰਹਿ ਗਿਆ, ਝਾੜੂ ਪੋਚਾ ਲੱਗ ਰਿਹਾ ਹੈ। ਬਾਈ ਕਿੱਦਾਂ ਲੱਗ ਰਿਹਾ ਲਾਸਟ ਕੰਟੇਨਰ?
ਬਸ ਖਾਲੀ ਹੋ ਗਿਆ, ਲਾਸਟ ਪੈਲਟ ਰਹਿ ਗਿਆ, ਫਿਰ ਚੱਲਦੇ ਆਂ ਰੋਡ ਤੇ।
ਲਓ ਜੀ, ਲਾਸਟ ਪੈਲਟ ਹੈ ਜੀ। ਸਾਫ ਕਰਤਾ ਕੰਟੇਨਰ ਪੂਰਾ, ਗੇਟ ਲੱਗੇ ਲਾਉਣ। ਲਓ ਜੀ, ਲਾ ਤਾ ਸੁੱਖੇ ਵੀਰ ਨੇ ਗੇਟ। ਲਓ ਜੀ, ਗੱਡੀ ਕਰਕੇ ਖਾਲੀ। ਹੁਣ ਆਪਾਂ ਚੱਲੇ ਹਾਂ ਦੁਬਾਰਾ ਪੋਰਟ ਵੱਲ, ਤੇ ਪਹਿਲਾਂ ਪੀਂਦੇ ਆਪਾਂ ਚਾਹ ਢਾਬੇ ਤੇ ਰੁਕ ਕੇ, ਉਹਦੇ ਬਾਅਦ ਗੱਡੀ 'ਚ ਬਹਿ ਕੇ ਤੇ ਜਾਂਦੇ ਹਾਂ ਚਾਹ ਚੂ ਪੀਣ, ਤੇ ਫਿਰ ਅੱਗੇ ਕਰਦੇ ਹਾਂ ਕਾਰਵਾਈ, ਫਿਰ ਜਾਂਦੇ ਹਾਂ ਰੂਮ 'ਚ। ਅੱਜ ਦਾ ਲੋਡ ਕੰਪਲੀਟ ਹੋ ਗਿਆ ਚੁੱਕੇ ਹਾਂ, ਹੁਣ ਚੱਲਦੇ ਹਾਂ ਚਾਹ ਪੀਣ ਢਾਬੇ ਤੇ। ਰਾਤ ਹੋ ਗਈ ਬਾਈ ਜੀ। ਆਪਾਂ ਕਿੰਨੇ ਵਜੇ ਆਏ ਸੀ ਵੀਰੇ ਆਪਾਂ?
ਆਪਾਂ ਮੈਨੂੰ ਲੱਗਦਾ ਦੋ ਵਜੇ ਆਏ ਸੀ, ਡੇਢ ਦੋ ਵਜੇ।
ਲਾ ਲਓ ਵੀ ਇੱਕ ਕੰਟੇਨਰ ਚਾਲੀ ਫੁੱਟ ਦਾ ਖਾਲੀ ਕਰਨੇ ਨੂੰ ਘੱਟੋ ਘੱਟ ਵੀ ਸਾਢੇ ਤਿੰਨ ਘੰਟੇ, ਤਿੰਨ ਘੰਟੇ ਚਾਹੀਦੇ ਹੁੰਦੇ ਨੇ ਮੈਕਸਿਮਮ। ਅਸੀਂ ਸਾਡਾ ਕੰਟੇਨਰ ਲੱਗਿਆ ਸੀ, ਮੈਨੂੰ ਲੱਗਦਾ ਚਾਰ ਕੁ ਵਜੇ ਲੱਗਿਆ ਸੀ ਖਾਲੀ ਹੋਣ, ਤੇ ਹੁਣ ਸੱਤ ਵੱਜ ਚੁੱਕੇ ਨੇ, ਸੱਤ ਸਾਢੇ ਸੱਤ ਹੋ ਚੁੱਕੇ ਨੇ। ਤੇ ਇੰਨਾ ਕੁ ਟਾਈਮ ਮੰਨ ਕੇ ਚੱਲਦੇ ਹਾਂ ਆਪਾਂ ਵੀ। ਬਾਕੀ ਹੁਣ ਦੇਖਦੇ ਹਾਂ, ਚਾਹ ਚੂਹ ਪੀਂਦੇ ਹਾਂ ਜਾ ਕੇ, ਫਿਰ ਚੱਲਦੇ ਹਾਂ ਰੂਮ ਵੱਲ। ਯਾਰ ਸਮੋਸਾ ਕੈਫੇਟੇਰੀਏ ਤੋਂ, ਭੁੱਖ ਬਾਹਲੀ ਲੱਗੀ ਹੋਈ ਸੀ, ਆਹ ਕੈਫੇਟੇਰੀਏ ਤੇ ਰੁਕੇ ਅਸੀਂ, ਚਾਹ ਲੱਤੀ ਤੇ ਹੁਣ ਚੱਲਦੇ ਆਂ ਘਰ ਵੱਲ ਨੂੰ। ਭੁੱਖ ਬਾਹਲੀ ਲੱਗੀ ਹੋਈ ਸੀ ਬਾਈ, ਹਨਾ ਸੁੱਖੇ ਵੀਰ?
ਬਹੁਤ ਭੁੱਖ ਲੱਗੀ।
ਰੋਡ ਤੇ ਚੜ੍ਹ ਚੁੱਕੇ ਆ, ਮੇਨ ਰੋਡ ਤੇ, ਤਿੰਨ ਸੌ ਗਿਆਰਾਂ ਰੋਡ ਤੇ ਮੇਨ ਰੋਡ ਹੈ ਇਹ।
ਸਹੀ ਹੈ, ਸਹੀ ਹੈ। ਚੱਲ ਬਸ ਅਸੀਂ ਵੀ ਆ ਗਏ ਕਹਿੰਦਾ। ਅਸੀਂ ਤਾਂ ਬਸ ਆਹ ਦੇ ਬੋਰਡ ਤੇ ਜਾਣਾ।
ਹੁਣ ਜਾ ਰਹੇ ਹਾਂ ਸ਼ਾਰਜੇ ਨੂੰ ਮੇਨ ਪੋਰਟ ਤੇ। ਜੀ ਮੇਰੇ ਮਿੱਤਰੋ, ਹੁਣ ਆ ਗਏ ਆਪਾਂ ਟੋਲ ਤੇ। ਹੁਣ ਇੱਥੇ ਆਪਾਂ ਪੇਪਰ ਦਿਖਾ ਕੇ ਟੋਲ ਵਾਲੇ, ਤੇ ਫਿਰ ਆਪਾਂ ਨੂੰ ਗਾਹਾਂ ਪਰਮਿਸ਼ਨ ਮਿਲ ਜੂਗੀ ਜਾਣੇ ਦੀ। ਆਹ ਪੇਪਰ ਹੁੰਦੇ ਨੇ ਇਹਦੇ ਇਦਾਂ ਦੇ। ਬਾਕੀ ਸੁੱਖਾ ਵੀ ਡਰਾਈਵਰੀ ਕਰਦਾ ਹੋਇਆ,
ਆਹ ਪੇਪਰ ਨੇ ਬਸ ਆਪਾਂ ਦਿਖਾ ਕੇ ਉੱਥੇ ਕੈਬਨ 'ਚ ਤੇ ਇਦਾਂ ਐ ਨਹੀਂ ਉੱਤਰ ਕੇ ਨਹੀਂ ਜਾਣਾ ਪੈਂਦਾ, ਮਤਲਬ ਕਿ ਆਪਣੇ ਬਰਾਬਰ ਸ਼ੀਸ਼ਾ ਆਪਾਂ ਡਾਊਨ ਕਰਨਾ ਤੇ ਡਾਊਨ ਕਰਕੇ ਆਪਾਂ ਉਹਨੂੰ ਪੇਪਰ ਫੜਾਉਣੇ ਆ, ਉਹਨਾਂ ਸਟੈਂਪ ਲਾ ਕੇ ਆਪਾਂ ਨੂੰ ਭੇਜ ਦੇਣਾ, ਤਾਂ ਜੋ ਰਾਹ 'ਚ ਕੋਈ ਰੋਕ ਕੇ ਤਾਂ ਆਪਾਂ ਉਹਨੂੰ ਇੱਕ ਪੇਪਰ ਆਪਾਂ ਨੂੰ ਦੇਣਗੇ, ਇਹ ਇੱਕ ਪੇਪਰ ਆਪਾਂ ਨੂੰ ਦੇਣਗੇ, ਦੋ ਇਹ ਆਪਦੇ ਕੋਲੇ ਰੱਖਣਗੇ, ਤਾਂ ਜੋ ਰਾਹ 'ਚ ਆਪਾਂ ਨੂੰ ਜੇ ਕੋਈ ਰੋਕੇ ਆਪਾਂ ਉਹਨੂੰ ਦਿਖਾ ਸਕਦੇ ਵੀ ਆਪਾਂ ਟੂਲ ਕਟਾ ਕੇ ਆਏ ਹਾਂ।
ਬਾਕੀ ਬਾਈ ਦੱਸੂਗਾ। ਆਹ ਪੇਪਰ ਹੁੰਦੇ। ਅੱਛਾ ਜੀ, ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਆਹ ਆ ਗਿਆ ਟੋਲ। ਜਿੱਦਾਂ ਆਪਣੇ ਇੰਡੀਆ ਹੁੰਦਾ ਟੋਲ, ਉੱਦਾਂ ਹੀ ਹੁੰਦਾ, ਬਸ ਇੱਥੇ ਪੇਪਰ ਦਿੰਦੇ ਆ ਪਹਿਲਾਂ ਹੀ। ਠੀਕ ਹੈ ਜੀ। ਜੀ ਆਪਣਾ ਨੰਬਰ ਆ ਗਿਆ ਜੀ ਹੁਣ ਟੋਲ ਤੇ। ਟੋਲ ਤੇ ਮਤਲਬ ਇੱਥੇ ਕਿਊ ਆਰ ਕੋਡ ਨਹੀਂ ਹੁੰਦਾ, ਜਿੱਦਾਂ ਆਪਣਾ ਫਾਸਟੈਗ ਹੁੰਦਾ ਉੱਦਾਂ ਨਹੀਂ ਹੈਗਾ। ਇੱਥੇ ਤੇ ਪੇਪਰ ਬਣਦੇ ਨੇ ਟਰੱਕ ਦੇ। ਦੇਖੋ ਕੈਬਿਨ ਬਣਿਆ ਹੋਇਆ, ਬਸ ਕੈਬਿਨ 'ਚ ਆਪਾਂ ਨੇ ਦੇ ਦੇਣਾ, ਨੰਬਰ ਦੇ ਦਿੰਦੇ ਆ ਇਹ, ਤੇ ਬਸ ਅੱਗੇ ਚੱਲੀ ਜਾਂਦੇ। ਬਸ ਹੁਣ ਆਪਾਂ ਨੂੰ ਐਂਟਰੀ ਮਿਲ ਜਾਏਗੀ ਇੱਥੇ। ਬਸ ਜਿੱਦਾਂ ਹੀ ਐਂਟਰੀ ਮਿਲੀ ਉੱਦਾਂ ਹੀ ਬਸ ਆਪਾਂ ਨੂੰ ਕੋਈ ਨਹੀਂ ਰੋਕ ਸਕਦਾ। ਫਿਰ ਆਪਣੇ ਕੋਲ ਇੱਕ ਤਰ੍ਹਾਂ 'ਤੇ ਲਾ ਲਓ ਪਰਮਿਸ਼ਨ ਹੋ ਜਾਂਦੀ ਹੈ ਵੀ ਅੱਗੇ ਜਾਣੇ ਦੀ। ਅਗਰ ਕਿਸੇ ਨੇ ਰੋਕਿਆ ਤਾਂ ਆਪਾਂ ਟੋਲ ਦਿਖਾ, ਆਪਣਾ ਪਰਚੀ ਦਿਖਾ ਸਕਦੇ ਹਾਂ। ਲਓ ਜੀ, ਪਰਮਿਸ਼ਨ ਮਿਲ ਗਈ, ਹੁਣ ਆਪਾਂ ਚੱਲੇ ਹਾਂ ਅੱਗੇ।
ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਦੀ।
ਆਪਾਂ ਪਹੁੰਚ ਚੁੱਕੇ ਹਾਂ ਹੁਣ ਪੋਰਟ ਦੇ, ਸ਼ਾਰਜਾ ਸ਼ਾਰਜਾ ਪੋਰਟ ਤੇ ਪਹੁੰਚ ਚੁੱਕੇ ਹਾਂ। ਹੁਣ ਐਮਟੀ ਖਾਲੀ ਕਰੂਗਾ ਬਾਈ, ਉਸ ਤੋਂ ਬਾਅਦ ਫੇਰ ਇੱਕ ਲੋਡ ਹੈ ਰਾਤ ਦਾ, ਰਾਤ ਦੀ ਬਾਈ ਸ਼ਿਫਟ ਲਾਊਗਾ। ਤੇ ਆਪਾਂ ਬਾਈ ਜੀ ਹੁਣ ਚੱਲੇ ਆਂ ਘਰੇ, ਤੁਹਾਨੂੰ ਰੂਮ ਦੀ ਹਾਲਤ ਦਿਖਾਉਂਦੇ ਜਾ ਕੇ। ਹਾਂਜੀ ਲੋ ਜੀ, ਹੁਣ ਆਪਾਂ ਹੌਲੀ ਹੌਲੀ ਚੱਲ ਰਹੇ ਹਾਂ ਬੋਟ ਵੱਲ, ਤੇ ਬੋਟ ਪਾਰ ਕਰਕੇ ਜਾਵਾਂਗੇ ਆਪਾਂ ਰੂਮ ਵੱਲ।
ਦੇਖਣੇ ਮਗਲੋ।